ਸਾਡੇ ਕੋਲ ਈਡੀਅਮ ਹੈ ਸਕੇਟ ਅਰਾਊਂਡ। ਸਕੇਟ ਅਰਾਊਂਡ ਦਾ ਦੋਸਤੋ ਮਤਲਬ ਹੁੰਦਾ ਹੈ ਕਿਸੇ ਵੀ ਟੌਪਿਕ ਬਾਰੇ ਸਿੱਧੀ ਗੱਲ ਨਹੀਂ ਕਰਨੀ, ਘੁਮਾ ਫਿਰਾ ਕੇ ਗੱਲ ਕਰਨੀ। ਜਿੱਦਾਂ ਪੋਲੀਟੀਸ਼ੀਅਨਸ ਪੋਲੀਟੀਸ਼ੀਅਨਸ ਹੁੰਦੇ ਆ, ਰਾਜਨੀਤਿਕ ਬੰਦਿਆਂ ਦੇ ਕੋਲੋਂ ਤੁਸੀਂ ਕੋਈ ਸਵਾਲ ਪੁੱਛੋਗੇ ਤੇ ਉਹ ਸਿੱਧਾ ਜਵਾਬ ਨਹੀਂ ਦੇਣਗੇ, ਘੁਮਾ ਫਿਰਾ ਕੇ ਗੱਲ ਕਰਨਗੇ। Skate around. Politicians often skate around a subject. They often skate around a subject. ਉਹ ਡਾਇਰੈਕਟਲੀ ਕੋਈ ਵੀ ਕੰਮ, ਕੋਈ ਵੀ ਚੀਜ਼ ਡਾਇਰੈਕਟਲੀ ਕਿਸੇ ਨੂੰ ਸਿੱਧੇ ਤੌਰ ਤੇ ਨਹੀਂ ਕਹਿਣੀ, ਗੋਲ-ਮੋਲ ਜਿਹਾ ਜਵਾਬ ਦੇ ਦੇਣਾ। Politicians often skate around a subject, ਜਾਂ ਬੋਲੋਗੇ skate over. Skate around, skate over, ਦੋਨਾਂ ਦਾ ਮਤਲਬ ਸੇਮ ਹੀ ਹੈ। ਕਲੀਅਰ ਦੋਸਤੋ? ਉਮੀਦ ਕਰਦਾ ਵਾਂ ਅੱਜ ਦੇ ਤੁਹਾਨੂੰ ਵੋਕੈਬਲਰੀ ਵਰਡਸ, ਅੱਜ ਦੇ ਤੁਹਾਨੂੰ ਇਡੀਅਮਸ ਸਮਝ ਲੱਗੇ ਹੋਣਗੇ ਦੋਸਤੋ। ਇਸੇ ਤਰ੍ਹਾਂ ਨਵੇਂ-ਨਵੇਂ ਵੋਕੈਬਲਰੀ ਦੇ ਵਰਡਸ, ਨਵੇਂ-ਨਵੇਂ ਇਡੀਅਮਸ ਤੇ ਆਪਣੀ ਸਪੋਕਨ ਇੰਗਲਿਸ਼ ਨੂੰ ਹੋਰ ਵੀ ਵਧੀਆ ਕਰਨ ਦੇ ਲਈ ਸਾਡੇ ਪੇਜ ਨੂੰ ਲਾਈਕ ਕਰੋ, ਫੋਲੋ ਕਰੋ, ਤਾਂ ਕਿ ਸਾਡੇ ਹੋਰ ਭੈਣ ਭਰਾ ਵੀ ਸਪੋਕਨ ਇੰਗਲਿਸ਼ ਨਾਲ ਰਿਲੇਟਡ ਹੋਰ ਵੀ ਜ਼ਿਆਦਾ ਵੋਕੈਬਲਰੀ ਸਿੱਖ ਸਕਣ ਦੋਸਤੋ। ਓਕੇ ਦੋਸਤੋ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।